ਕਰੋਨਾ ਕਾਲ ਦੇ ਦੌਰ ਵਿੱਚ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਿੱਚ ਵਿਕਾਸ ਕਾਰਜ ਲਗਾਤਾਰ ਜਾਰੀ ਹਨ। ਅੱਜ ਸਮਾਣਾ ਦੇ ਵਾਰਡ ਨੰਬਰ ਚਾਰ ਦੀਆਂ ਸੜਕਾਂ ਦੀ ਮੁਰੰਮਤ ਦਾ ਕੰਮ ਵਿਧਾਇਕ ਰਜਿੰਦਰ ਸਿੰਘ ਵੱਲੋਂ ਟੱਕ ਲਾ ਕੇ ਸ਼ੁਰੂ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਰਜਿੰਦਰ ਸਿੰਘ ਨੇ ਕਿਹਾ ਕਿ ਕਰੋਨਾ ਕਾਲ ਵਿੱਚ ਵੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ 'ਚ ਵਿਕਾਸ ਦੇ ਕਾਰਜ ਜਾਰੀ ਹਨ। ਅੱਜ ਸਮਾਣਾ ਦੇ ਵਾਰਡ ਨੰਬਰ ਚਾਰ ਦੀਆਂ ਸੜਕਾਂ ਦੀ ਮੁਰੰਮਤ ਲਈ ਪੰਜਾਹ ਲੱਖ ਰੁਪਏ ਦੀ ਗ੍ਰਾਂਟ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ ਤੇ ਉਸ ਗ੍ਰਾਂਟ ਨਾਲ ਮੁਰੰਮਤ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ ਤੇ ਉਹ ਸਮਾਣਾ ਦੇ ਵਿਕਾਸ ਲਈ ਹਰ ਸੰਭਵ ਯਤਨਸ਼ੀਲ ਹਨ ਤਾਂ ਕਿ ਸਮਾਣਾ ਵਿੱਚ ਵਿਕਾਸ ਦਾ ਕੋਈ ਤਾਂ ਕਿ ਸਮਾਣਾ ਵਿੱਚ ਵਿਕਾਸ ਦਾ ਕੋਈ ਵੀ ਕੰਮ ਅਧੂਰਾ ਨਾ ਰਹਿ ਜਾਵੇ। ਇਸ ਮੌਕੇ ਵਾਰਡ ਨੰਬਰ ਚਾਰ ਦੇ ਸੀਨੀਅਰ ਕਾਂਗਰਸ ਆਗੂ ਸਾਬਕਾ ਕੌਂਸਲਰ ਗੋਪਾਲ ਕ੍ਰਿਸ਼ਨ ਨੇ ਸੜਕਾਂ ਦੀ ਮੁਰੰਮਤ ਲਈ ਗ੍ਰਾਂਟ ਦੇਣ ਤੇ ਵਿਧਾਇਕ ਰਜਿੰਦਰ ਸਿੰਘ ਦਾ ਧੰਨਵਾਦ ਕੀਤਾ। ਇਸ ਮੌਕੇ ਸ਼ਿਵ ਕੁਮਾਰ ਘੱਗਾ, ਅਸ਼ਵਨੀ ਗੁਪਤਾ, ਜੀਵਨ ਗਰਗ, ਮੰਗਤ ਤਲਵੰਡੀ, ਕ੍ਰਿਸ਼ਨ ਸਿੰਗਲਾ, ਕਰਮਚੰਦ ਸ਼ਰਮਾ ਆਦਿ ਹਾਜ਼ਰ ਸਨ।
ਵਿੱਚ ਪਹਿਲਾਂ ਵੀ ਬਹੁਤ ਸਾਰੇ ਕੰਮ ਹੋ ਚੁੱਕੇ ਨੇ। ਹੁਣ ਤਕਰੀਬਨ ਪੰਜਾਹ ਲੱਖ ਦੇ ਟੈਂਡਰ ਲੱਗੇ ਨੇ ਪੰਜ ਛੇ ਗਲੀਆਂ ਦੇ।
ਕਿਹੜੀ ਕਿਹੜੀ ਗਲੀ ਬਣਾ ਰਹੇ ਹੋ?
ਇੱਕ ਤਾਂ ਨਾਲ ਕੇਲੇ ਵਾਲੇ ਗੋਦਾਮ ਦੀ ਗਲੀ ਹੈ, ਇੱਕ ਸਾਡੀ ਆ ਨਰਾਤਾ ਮਾਰਕੀਟ ਵਾਲੀ ਹੈ, ਇੱਕ ਉਹ ਗੈਸ ਏਜੰਸੀ ਲਵੇ ਜਿਹੜੀ ਹੈਗੀ ਹੈ ਉੱਥੇ ਗਲੀ ਹੈ, ਤੇ ਇਸ ਤਰ੍ਹਾਂ ਹੋਰ ਵੀ ਜਿਹੜੇ ਜਿਹੜੇ ਛੋਟੇ ਛੋਟੇ ਕੰਮ ਨੇ ਉਹ ਸਾਰੇ ਕਰਾ ਰਹੇ ਨੇ।
ਸਾਰੇ ਕੰਮ ਟੋਟਲ ਚਾਰ ਨੰਬਰ ਵਾਰਡ ਤੇ ਹੋ ਚੁੱਕੇ?
ਚਾਰ ਨੰਬਰ ਵਾਰਡ ਦੇ ਵਿੱਚ ਤਕਰੀਬਨ ਸਾਰੇ ਕੰਮ ਕੰਪਲੀਟ ਹੋ ਚੁੱਕੇ ਨੇ ਜਿਹੜੇ।
ਤੁਹਾਨੂੰ ਪਤਾ ਹੀ ਹੈ ਜੀ, ਸਾਰੇ ਜਾਗਰੂਕ ਨੇ ਕਿ ਬਹੁਤ ਵੱਡੇ ਪੈਮਾਨੇ ਤੇ ਡਿਵੈਲਪਮੈਂਟ ਦੇ ਕੰਮ ਸ਼ਹਿਰ ਸਮਾਣੇ 'ਚ ਹੋ ਰਹੇ ਹੈ। ਉਸ ਦੇ ਨਾਲ ਹੀ ਮੈਂ ਬੜੀ ਖੁਸ਼ੀ ਨਾਲ ਦੱਸ ਸਕਦਾ ਵੀ ਹਲਕੇ ਸਮਾਣੇ ਦਾ ਕੋਈ ਇਹੋ ਜਿਹਾ ਪਿੰਡ ਨਹੀਂ ਜਿੱਥੇ ਸਾਡੇ ਡਿਵੈਲਪਮੈਂਟ ਦੇ ਕੰਮ ਨਹੀਂ ਹੋ ਰਹੇ। ਪਿੱਛੇ ਅਸੀਂ ਅੱਠ ਕਰੋੜ ਦੇ ਕੰਮ ਸ਼ੁਰੂ ਕੀਤੇ ਸੀ, ਬੜੀ ਸਪੀਡ ਦੇ ਨਾਲ, ਬੜੀ ਜ਼ਬਰਦਸਤ ਤਰੀਕੇ ਦੇ ਨਾਲ ਉਹ ਕੰਮ ਹੋ ਰਹੇ ਆ। ਅੱਜ ਅਸੀਂ ਨਰਾਤਾ ਮਾਰਕੀਟ, ਕੇਲਾ ਗੋਦਾਮ ਵਾਰਡ ਨੰਬਰ ਚਾਰ ਦੇ ਹੈਗੇ ਆ। ਬੜਾ ਸਾਡੇ ਸਾਰੇ ਲੀਡਰ ਸਾਹਿਬਾਨ ਦੀ, ਇਹਨਾਂ ਦੀ, ਸ਼ਿਵ ਘੱਗਾ ਜੀ, ਜੇ ਪੀ ਗਰਗ ਜੀ, ਗੋਪਾਲ ਜੀ, ਜੀਵਨ ਗਰਗ ਜੀ, ਇਹਨਾਂ ਦੇ ਕਹਿਣ ਤੇ ਅਸੀਂ ਇਹ ਕੰਮ ਸਟਾਰਟ ਕਰਾਏ ਸੀ। ਤਾਂ ਤਕਰੀਬਨ ਇਹ ਛਿਆਲੀ ਲੱਖ ਤੋਂ ਪੰਜਾਹ ਲੱਖ ਦੇ ਕੰਮ ਨੇ ਜਿਹੜੇ ਹੁਣ ਨੂੰ ਅੱਜ ਅਸੀਂ ਉਹਦਾ ਉਦਘਾਟਨ ਕਰ ਰਹੇ ਹਾਂ ਤੇ ਸਤੱਤਰ ਕੰਮ ਚੱਲ ਰਹੇ ਆ ਸਮਾਣੇ ਦੇ ਵਿੱਚ, ਸਮਾਣਾ ਸ਼ਹਿਰ ਦੇ ਵਿੱਚ। ਇਸ ਦੇ ਨਾਲ ਹੀ ਸਾਰਾ ਤੁਹਾਨੂੰ ਆਏ ਵਾਰੀ ਦੱਸੀਦਾ ਵੀ ਆਉਣ ਵਾਲੇ ਕੁਛ ਹੀ ਦਿਨਾਂ ਦੇ ਵਿੱਚ ਸਾਡਾ ਐਲ ਈ ਡੀ ਦਾ ਕੰਮ ਸ਼ੁਰੂ ਹੋਣ ਨੂੰ ਜਾ ਰਿਹਾ ਹੈਗਾ। ਤੁਹਾਡੇ ਸਾਹਮਣੇ ਬਹੁਤ ਹੀ ਪੰਜ ਕਰੋੜ ਰੁਪਏ ਦੀ ਲਾਗਤ ਦੇ ਨਾਲ ਪੁਲ ਬਣ ਰਿਹਾ। ਸਾਡਾ ਡੰਪ ਦਾ ਕੰਮ ਆਉਣ ਵਾਲੇ ਦਿਨਾਂ 'ਚ ਅਸੀਂ ਬਹੁਤ ਮਾਡਰਨ ਡੰਪ ਬਣਾਉਣ ਨੂੰ ਜਾ ਰਹੇ ਹਾਂ। ਬਹੁਤ ਹੀ ਜੰਗੀ ਪੱਧਰ ਤੇ ਹਲਕੇ ਸਮਾਣੇ, ਸ਼ਹਿਰ ਸਮਾਣੇ ਦੇ ਡਿਵੈਲਪਮੈਂਟ ਦੇ ਕੰਮ ਹੋ ਰਹੇ।
किसाना का आंदोलन दिल्ली से जारी है, लगा रहे हुए हैं। लक्ष्मीकांत चावला भी मान लो उन्हें समर्थन चाहिए किसानों से।
ਕਹਿਣਾ ਕੀ ਹੈ, ਸਾਰਾ ਦੇਸ਼ ਹੀ ਨਹੀਂ ਸਾਰੀ ਦੁਨੀਆ ਦੇਖ ਰਹੀ ਹੈ ਜਿਹੜਾ ਤਮਾਸ਼ਾ ਹੋ ਰਿਹਾ ਦਿੱਲੀ ਦੇ ਵਿੱਚ। ਤਾਂ ਮੈਂ ਤਾਂ ਇਹੀ ਕਹੂੰਗਾ ਵੀ ਜਿਹੜੇ ਸਾਡੇ ਪ੍ਰਧਾਨ ਮੰਤਰੀ ਜੀ ਨੇ ਇੱਕ ਹਿਟ- ਹਿਟਲਰ ਦੀ ਰੂਹ ਉਹਨਾਂ ਦੇ ਵਿੱਚ ਦਾਖਲ ਹੋ ਗਈ ਹੈ ਬਿਲਕੁਲ ਹੀ। ਉਹਨਾਂ ਨੂੰ ਇਹ ਅੱਜ ਨਜ਼ਰ ਹੀ ਨਹੀਂ ਆ ਰਿਹਾ ਕਿ ਉਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ। ਜਿਸ ਤਰ੍ਹਾਂ ਦਾ ਕਿਸਾਨੀ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਪੂਰੀ ਕਿਸਾਨੀ ਇਕੱਲੀ ਪੰਜਾਬ ਦੀ ਨਹੀਂ, ਹੁਣ ਤਾਂ ਨੈਸ਼ਨਲ ਲੈਵਲ ਦੇ ਸਾਰੇ ਸਟੇਟਾਂ ਦਾ ਉੱਥੇ ਜਿਹੜਾ ਕਿਸਾਨੀ ਉੱਥੇ ਪਹੁੰਚ ਰਹੀ ਹੈਗੀ। ਤਾਂ ਮੈਂ ਤਾਂ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦਾ ਕਿ ਪ੍ਰਧਾਨ ਮੰਤਰੀ ਨੂੰ ਸਮੱਤ ਬਖਸ਼ਣ, ਇਹ ਜਿਹੜੇ ਕਾਲੇ ਕਾਨੂੰਨ ਹੈ, ਤਿੰਨ ਕਾਲੇ ਕਾਨੂੰਨ ਨੇ, ਇਹਨਾਂ ਨੂੰ ਵਾਪਸ ਲੈਣ ਜਲਦੀ, ਤਾਂ ਕਿ ਸਾਰੇ ਹਿੰਦੁਸਤਾਨ ਨੂੰ ਅਸੀਂ ਬਚਾ ਸਕੀਏ।
ਠੀਕ ਹੈ, thank you.
Samana ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।